ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਭਗਤ ਹਜ਼ਰਤ ਮੀਰਾ ਪਾਤਸ਼ਾਹ ਬਾਬਾ ਸ਼ਾਹ ਹੁਸੈਨ ਜੀ ਦਾ ਸਾਲਾਨਾ ਮੇਲਾ ਅਤੇ ਛਿੰਝ ਮੇਲਾ ਪਿੰਡ ਤਲਵੰਡੀ ਚੌਧਰੀਆਂ ਕਪੂਰਥਲਾ ਵਿਖੇ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਪੱਤਰਕਾਰ ਰਿਪੋਰਟ ਹਰਪਾਲ ਸਿੰਘ ਜੱਜ।
ਉਹਦੇ ਬਾਰੇ ਚਾਨਣਾ ਇਹ ਹੈ ਜੀ, ਮਹਾਰਾਜ ਦੀ ਕਿਰਪਾ ਵਾ, ਇਹ ਬਹੁਤ ਹੀ ਪਵਿੱਤਰ ਪਿੰਡ ਆ ਸਾਡਾ।
ਜੀ ਜੀ।
ਸ਼ੁਰੂ ਤੋਂ ਅਸੀਂ ਇੱਥੇ ਰਹੇ, ਸਾਡੀਆਂ ਜੱਦੀ ਪਿੰਡ ਸਾਡਾ ਇਹੀ ਆ ਸੱਤਾਂ ਪੀੜ੍ਹੀਆਂ ਤੋਂ। ਮਹਾਰਾਜ ਦੀ ਕਿਰਪਾ ਵਾ, ਜਿਹੜਾ ਇਹ ਦਰਬਾਰ ਨੂੰ ਸਲਾਮ ਕਰਦਾ, ਉਹ ਕਦੇ ਵੀ ਰਿਜ਼ਕ ਤੋਂ, ਦੁੱਧ ਤੋਂ, ਪੁੱਤ ਤੋਂ ਭੁੱਖਾ ਨਹੀਂ ਰਿਹਾ ਜੀ।
ਜੀ ਜੀ।
ਹਾਂਜੀ।
ਕੀ ਕੀ ਪ੍ਰੋਗਰਾਮ ਲਿਖੇ ਗਏ?
ਪ੍ਰੋਗਰਾਮ ਦੇਖ ਲਓ ਜੀ, 14 ਤੋਂ ਸ਼ੁਰੂ ਹੋਏ ਅਖੰਡ ਪਾਠ ਸਾਹਿਬ, ਕੱਲ੍ਹ ਧੀਆਂ ਦੇ ਵਿਆਹ ਕੀਤੇ, ਅੱਜ ਵੀ ਪ੍ਰੋਗਰਾਮ ਚੱਲਣ ਡਿਆ।
ਸੂਫੀਆਣਾ।
ਆ ਗੁਜਰਾਤ ਦੇ ਵਿੱਚੋਂ ਸੰਗਤ ਆਈ ਹੋਈ ਆ, ਤੁਹਾਡੇ ਸਾਹਮਣੇ ਹੀ ਆ। ਮਹਾਰਾਜ ਦੀ ਕਿਰਪਾ ਵਾ, ਕੱਲ੍ਹ ਨੂੰ ਛਿੰਝ ਮੇਲਾ ਵਾ, ਛਿੰਝ ਮੇਲੇ ਦੇ ਵਿੱਚ ਸਟਰੋਂਗ ਮੈਨ ਵੀ ਜਿਹੜੀ ਆਪਣੀਆਂ ਰਿਆਸਤੀ ਖੇਡਾਂ ਵਾ, ਉਹ ਵੀ ਕਰਾ ਰਹੇ ਆ ਜੀ।
ਹਾਂਜੀ।
ਹਾਂਜੀ।
ਤੇ
ਸੰਗਤਾਂ ਨੂੰ ਕੀ ਮੈਸੇਜ ਹੈ? ਸੰਗਤਾਂ ਨੂੰ ਕੀ ਮੈਸੇਜ?
ਸੰਗਤਾਂ ਨੂੰ ਇਹੀ ਮੈਸੇਜ ਹੈ ਵੀ ਆਪਦੇ ਬੱਚੇ ਜਿਹੜੇ ਆ, ਆਪਦੇ ਬੱਚਿਆਂ ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ, ਉਹਨਾਂ ਨੂੰ ਗੇਮ ਵਾਲੇ ਪਾਸੇ ਪਾਓ, ਪੜ੍ਹਾਈ ਵਾਲੇ ਪਾਸੇ ਪਾਓ। ਕਿਉਂ ਆਪਾਂ ਜਦੋਂ ਉਹਨਾਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਦੇ ਦਿੰਦੇ ਆ, ਉਹ ਬੱਚੇ ਆਪਣੇ ਖਰਾਬ ਹੋ ਜਾਂਦੇ ਆ, ਬਾਅਦ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਪਛਤਾਉਣਾ ਪੈਂਦਾ। ਪ੍ਰਬੰਧ ਹੈ ਵੀਰ ਜੀ, ਸਾਡੀ ਆਪਣੀ ਸੰਗਤ ਵਾ, ਸਾਡੇ ਆਪਣੇ ਬੱਚੇ। ਪਹਿਲਾਂ ਹੀ ਅਸੀਂ ਇੱਕ ਹਫ਼ਤਾ ਡਿਊਟੀਆਂ ਲਾ ਦਿੰਦੀਆਂ ਇਹਨਾਂ ਦੀਆਂ। ਕਿਸੇ ਦੀ ਲੰਗਰ ਤੇ ਡਿਊਟੀ ਹੁੰਦੀ ਹੈ, ਕਿਸੇ ਦੀ ਜਲ ਤੇ ਡਿਊਟੀ ਹੁੰਦੀ ਹੈ, ਕਿਸੇ ਦੀ ਸੰਗਤ ਰੋਕਣ ਤੇ ਡਿਊਟੀ ਹੁੰਦੀ ਆ। ਬੜੇ ਪਿਆਰ ਨਾਲ ਸੰਗਤ ਲੈ ਕੇ ਆਈਦੀ ਆ। ਕੱਲ੍ਹ ਨੂੰ ਕੋਈ ਇਹ ਨਾ ਹੋਵੇ ਕਿ ਸਾਨੂੰ ਜਾ ਕੇ ਕੋਈ ਕਹਿ ਦੇਵੇ ਧੱਕੇ ਨਾਲ ਧੱਕਾ ਮਾਰਿਆ। ਇਹ ਨਹੀਂ, ਧੱਕਾ ਮੁੱਕੀ ਨਹੀਂ ਇੱਥੇ ਚੱਲੂ। ਇੱਥੇ ਪੁੱਤ, ਧੀ, ਭੈਣ, ਭਰਾ ਜੀ, ਵੀਰ ਜੀ, ਚਾਚਾ ਜੀ, ਤਾਇਆ ਜੀ ਕਹਿ ਕੇ ਹਰ ਇੱਕ ਬੱਚਾ ਬੁਲਾਊਗਾ ਹਰ ਇੱਕ ਨੂੰ।
ਬਾਬਾ ਜੀ, ਲਾਸਟ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ, ਕੀ ਸੰਦੇਸ਼ ਦੇਣਾ ਚਾਹੁੰਦੇ?
ਸਾਡੇ ਬਹੁਤ ਹੀ ਜ਼ਿਆਦਾ ਸੰਗਤ ਵਾ ਸਾਡੀ ਵਿਦੇਸ਼ਾਂ ਦੇ ਵਿੱਚ, ਅਮਰੀਕਾ, ਕੈਨੇਡਾ, ਯੂਰਪ, ਅਰਬ ਦੇਸ਼ਾਂ ਦੇ ਵਿੱਚ ਵੀ, ਤੇ ਉਹ ਬਹੁਤ ਵੱਧ ਚੜ੍ਹ ਕੇ ਸਾਨੂੰ ਸੇਵਾ ਪਾਉਂਦੇ ਆ। ਉਹਨਾਂ ਦੀ ਬਦੌਲਤ ਹੀ, ਇੱਕ ਪਿੰਡ ਦੀ ਬਦੌਲਤ ਔਰ ਏਰੀਆ ਇੰਨਾ ਕਪੂਰਥਲਾ ਬਹੁਤ ਪਿਆਰ ਕਰਦਾ ਵਾ, ਬਹੁਤ ਭਰਵਾਂ ਹੁੰਗਾਰਾ ਮਿਲਦਾ ਸਾਨੂੰ, ਬਹੁਤ ਹੀ ਵਧੀਆ ਉਗਰਾਹੀ ਆਉਂਦੀ ਆ। ਉਸੇ ਸਿਰ ਤੇ ਹੀ ਮਹਾਰਾਜ ਧੀਆਂ ਦੇ ਵਿਆਹ ਕਰਦੇ ਆ ਤੇ ਬਾਕੀ ਕਿਰਪਾ ਵਾ ਦਾਤੇ ਦੀ ਜੀ। ਬੱਚੇ ਸਾਡੇ ਹਰ ਇੱਕ, ਕੋਈ ਮੈਨੂੰ ਤਨਖਾਹ ਪਾਉਂਦਾ ਵਾ, ਕੋਈ ਅੱਧੀ ਤਨਖਾਹ ਪਾ ਦਿੰਦਾ ਵਾ।
ਜੋਗੀਆਂ ਵੇ ਜੋਗੀਆਂ ਤੇਰੀ ਜੋਗਣ ਹੋ ਗਈ ਆਂ, ਮੈਂ ਤੇਰੀ ਜੋਗਣ ਹੋ ਗਈ ਆਂ, ਮੈਂ ਤੇਰੀ ਹੋ ਗਈ ਆਂ, ਜੋਗਣ ਹੋ ਗਈ ਆਂ, ਮੈਂ ਤੇਰੀ।
ਪਿਆਰ ਕਰਦੇ, ਹੱਥਾਂ ਨੂੰ ਉੱਪਰ ਉਠਾ ਕੇ ਤਾਲੀ ਲਾਓ ਜ਼ਰਾ। ਵਾਹ ਜੀ ਵਾਹ, ਬਹੁਤ ਸ਼ੁਕਰੀਆ, ਮਿਹਰਬਾਨੀ, ਇੰਨੀ ਕੁ ਹਾਜ਼ਰੀ ਸਾਡੀ ਕਬੂਲ ਕਰਿਓ।
ਸਾਡੇ ਬਾਬਾ ਜੋਗੀ ਸ਼ਾਹ ਜੀ, ਕਿਉਂਕਿ ਉਹ ਉਹਨਾਂ ਦੀ ਦੇਣ ਆ, ਉਹਨਾਂ ਦਾ ਆਸ਼ੀਰਵਾਦ ਹੈ, ਕਿਉਂਕਿ ਜਦੋਂ ਕਾਮਲ ਦੁਨੀਆ ਦੀਆਂ ਦੌਲਤਾਂ ਤੇ ਸ਼ੋਹਰਤਾਂ ਦਾ ਸਿਰ ਤੇ ਤਾਜ ਨਹੀਂ ਲੱਗਦਾ, ਜਿੰਨਾ ਚਿਰ ਕਿਸੇ ਕਾਮਲ ਮੁਰਸ਼ਿਦ ਦੀ ਭੱਠੀ ਦਾ ਸੇਕ ਨਹੀਂ ਲੱਗਦਾ। ਸੋ ਸੇਕ ਦੀ ਗੱਲ ਹੁੰਦੀ ਹੈ, ਇਸ਼ਕ ਇਸ਼ਕ ਨਾ ਕਰਿਓ ਸੱਜਣਾ, ਅੱਡੀਓਂ ਮੁੱਲ ਵਿਕਾਉਂਦਾ ਏ, ਰਾਂਝੇ ਵਾਂਗੂ ਫੜ ਕੇ ਕਾਸਾ ਦਰ ਦਰ ਭੀਖ ਮੰਗਾਉਂਦਾ ਏ, ਟਿੱਲਿਓਂ ਲਾਭ ਦਾ ਨਾਮ ਤੇ ਆਉਂਦਾ ਏ, ਟਿੱਬੇ ਵਾਲਿਆ ਭੁੱਲ ਕੇ ਨਾ ਲਾਵੀਂ, ਇਹ ਤਾਂ ਸੂਲੀ ਯਾਰ ਚੜ੍ਹਾਉਂਦਾ ਏ। ਤੇ ਪਰ ਇੱਕ ਗੱਲ ਯਾਦ ਰੱਖਿਓ, ਇਸ਼ਕ ਇਸ਼ਕ ਗੱਲ ਕਰਦੇ ਟਕਸਾਲੀ ਦਰਵਾਜ਼ੇ ਦੀ, ਜਿੱਥੇ ਧੰਨ ਧੰਨ ਹਜ਼ਰਤ ਮੀਰਾ ਪਾਤਸ਼ਾਹ ਜੀ ਦਾ ਜਨਮ ਹੋਇਆ। ਸੋ ਕਿਉਂਕਿ ਅਕਬਰ ਦੇ ਬਾਦਸ਼ਾਹ ਤੇ ਬਾਬੂਪੁਰੇ ਦੇ ਲਾਸਟ ਵਿੱਚ ਉਹਨਾਂ ਦਾ ਜਿਹੜਾ ਮਜ਼ਾਰ ਬਣਿਆ। ਤੇ ਆਓ ਫਿਰ ਇਸ ਦੇ ਨਾਲ ਹੀ ਹਾਜੀ ਰਾਜਨ ਜੀ, ਰਣਜੀਤ ਲਾਲ ਜੀ, ਕਿਉਂਕਿ ਵਲੀ
ਕੱਲ੍ਹ ਸਰਕਾਰਾਂ ਵੱਲੋਂ ਹਰ ਸਾਲ ਲੋੜਵੰਦ ਪਰਿਵਾਰਾਂ ਦੇ ਬੱਚੇ ਬੱਚੀਆਂ ਦੀ ਸ਼ਾਦੀਆਂ ਕੀਤੀਆਂ ਜਾਂਦੀਆਂ। ਗਰੀਬ ਨਹੀਂ ਮੈਂ ਕਹੂੰਗਾ, ਕਿਉਂਕਿ ਧੀਆਂ ਕਦੀ ਗਰੀਬ ਨਹੀਂ ਹੁੰਦੀਆਂ। ਲੋੜਵੰਦ ਪਰਿਵਾਰਾਂ ਦੇ ਬੱਚੇ ਬੱਚੀਆਂ ਦੀ ਸ਼ਾਦੀ ਕੀਤੀ ਜਾਂਦੀ ਹੈ। ਇਹ ਬਹੁਤ ਵੱਡਾ ਉਪਰਾਲਾ ਹੈ। ਮੇਲੇ ਸਾਰੇ ਕਰਾਉਂਦੇ ਆ, ਪਰ ਐਸਾ
ਹੋ ਚੁੱਕੀ ਹੈ। ਸੋ ਹੁਣ ਜਿਹੜੇ ਦਿੱਗਜ ਕਲਾਕਾਰ, ਸਾਰੇ ਦਿੱਗਜ ਕਲਾਕਾਰ ਹੁੰਦੇ ਆ, ਪ੍ਰਾਈਮ ਟਾਈਮ ਇੱਕ ਸ਼ੁਰੂ ਹੁੰਦਾ ਹੈ, ਉਹ ਸ਼ੁਰੂ ਹੋ ਚੁੱਕਾ ਹੈ। ਰਾਣਾ, ਰਾਣਾ, ਰਾਣਾ।
Thank you, thank you, thank you. Sir, ਵਾਕਈ ਮੇਰੀ ਅੱਗੇ ਨਹੀਂ ਹੈ। ਜੇ ਛੱਡਣਾ ਸੀ ਸਾਨੂੰ ਫੇਰ। ਹਾਂ, ਇਸੇ ਕਰਕੇ ਕਿ ਮਰਜ਼ੀ ਜਦੋਂ ਮਰਜ਼ੀ ਕਹਿ ਦਿਓ, ਹਮੇਸ਼ਾ ਹਰੇਕ ਬੰਦਾ ਓਨਾ ਹੀ ਸਟਾਰ ਹੈ, ਓਨਾ ਹੀ ਸਿੰਗਰ ਹੈ। ਅੱਛਾ, ਤੇ ਵੱਡੀ ਗੱਲ ਇਹ ਹੈ ਕਿ ਜਦੋਂ ਕਿਸੇ ਉਸ ਬੰਦੇ ਨੂੰ ਨਾਲ ਗਵਾ ਲੈਣਾ ਜਿਹੜਾ ਬਹੁਤ ਘੱਟ ਤੁਹਾਡੀ ਸਟੇਜ ਤੇ ਤੁਹਾਡੇ ਨਾਲ ਗਾਇਆ ਹੋਵੇ, ਤੇ ਇਹ ਮਹਾਨਤਾ ਹੁੰਦੀ ਹੈ। ਇਹ ਤੁਹਾਡੀ, ਇਹ ਕਹਾਂਗੇ ਕਿ ਬਈ ਫਰਾਖ਼ ਦਿਲੀ ਹੈ, ਤੁਹਾਡਾ ਵੱਡਾਪਣ ਹੈ, ਜਿਉਂਦੇ ਵੱਸਦੇ ਰਹੋ। ਜੀ ਖਾਨ ਬਾਈ ਦਾ ਗਰੁੱਪ ਹੈ, ਜੀ ਖਾਨ ਦਾ ਗਰੁੱਪ ਹੈ। ਲਵ you, ਜਿਉਂਦੇ ਰਹੋ ਯਾਰ। ਇਹ ਸਾਰੇ ਖਾਨ ਸਾਹਿਬ ਜ਼ਿੰਦਾਬਾਦ। ਸੋ ਬਹੁਤ ਚੁਲਬੁਲਾ ਗਵੱਈਆ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿਉਂਕਿ ਰੀਤ ਵੀ ਬਹੁਤ ਹੈ ਤੇ ਹਨੇਰੀ ਵੀ ਬਹੁਤ ਲਿਆਉਂਦਾ ਪਤੰਦਰ ਸਟੇਜ ਤੇ, ਤੇ ਓਨੇ ਹੀ ਮੁੰਡੇ ਕਾਮਯਾਬ ਹੈ, ਜਿਉਂਦੇ ਵੱਸਦੇ ਰਹੋ ਯਾਰ। Thank you. ਦੱਸ ਕਿਉਂ ਕੀਤਾ ਸਾਨੂੰ ਤੂੰ, ਜੇ ਸ਼ੱਕ ਦੇ ਵੀ ਥੋੜਾ ਅੰਬਰਾਂ ਤੇ ਚੜ੍ਹ ਕੇ ਧਰਤੀ ਤੇ ਲਾਈ, ਕਿਉਂ ਕੀਤਾ ਧੋਖਾ, ਇਹ ਜਵਾਬ ਸਾਨੂੰ ਚਾਹੀਦਾ। ਕਿਉਂ ਕੀਤਾ ਧੋਖਾ, ਕਿਉਂ ਕੀਤਾ ਧੋਖਾ? ਹੋਇਆ ਧੋਖਾ, ਇਹ ਜਵਾਬ ਸਾਨੂੰ ਚਾਹੀਦਾ। ਸੋ ਇੱਕ ਲੋਕ ਤੱਥ, ਇੱਕ ਲੋਕ ਸੱਚਾਈ ਮੈਂ ਪੜ੍ਹੀ ਹੈ, ਕਿਉਂਕਿ ਜਨਾਬ ਜੀ ਤੇਰੇ ਰਾਹ ਵਿੱਚ ਖੜਾ ਖੜਾ ਰੁੱਖ ਹੋ ਗਿਆ, ਤੇਰੀ ਫੋਟੋ ਵਾਂਗੂੰ ਬੇਬੀ ਹੁਣ ਚੁੱਪ ਹੋ ਗਿਆ, ਤੇਰੀ ਫੋਟੋ ਵਾਂਗੂੰ ਬੇਬੀ ਹੁਣ ਚੁੱਪ ਹੋ ਗਿਆ। ਜਦੋਂ ਮਿਲਦੀ ਨਾ, ਜਦੋਂ ਮਿਲਦੀ ਨਾ, ਇਹਨਾਂ ਦੀ ਗਵਾਹੀ, ਤੁਸੀਂ ਤੇ ਲੋਕ ਲਾਉਣ ਵਾਲੀ, ਤੈਨੂੰ ਵੀ ਸਾਡੀ ਯਾਦ ਆਈ।
ਤੁਹਾਡੇ ਚਰਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਹੁਕਮ ਲੱਗਾ ਸੀ ਤੇ ਉਹ ਜ਼ਰੂਰ ਹਾਜ਼ਰੀ ਮੈਨੂੰ ਲੱਗਦਾ ਤੁਸੀਂ ਪ੍ਰਦਾਨ ਕੀਤੀ ਹੋਊਗੀ। ਸੋ ਸ਼ੁਕਰੀਆ, ਮਿਹਰਬਾਨੀ ਖਾਨ ਸਾਹਿਬ ਜੀ ਖਾਨ। ਸੋ ਰਣਜੀਤ ਮੇਰਾ ਵੀਰ ਹੈ, ਸਾਰੇ ਵੀਰ ਹਾਜ਼ਰੀ ਦੇ ਰਹੇ ਨੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਾਨਾ। Love you all, thank you so much, ਬਹੁਤ ਅੱਛੀ ਸਾਊਂਡ। ਸੋ ਸਾਰਿਆਂ ਦਾ ਸ਼ੁਕਰਾਨਾ, ਸਾਰਿਆਂ ਦਾ।
ਅਗਲੇ ਆਰਟਿਸਟਾਂ ਦਾ। ਸਾਈਂ ਜੋਗੀ ਸ਼ਾਹ ਸਰਕਾਰ ਹੋਣਾਂ ਦੇ ਜਸ਼ਨ ਲਈ ਬਾਬਾ ਜੀ ਬੈਠੇ ਨੇ, ਮਾਤਾ ਜੀ ਸੁਰਿੰਦਰ ਕੌਰ ਜੀ ਔਰ ਸਾਡੇ ਦੂਸਰੇ ਮਾਤਾ ਜੀ ਕੁਲਵੰਤ ਕੌਰ ਜੀ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਇਸ ਮੇਲੇ ਦੀਆਂ। ਗਾਂਧੀ ਟੈਂਟ ਹਾਊਸ ਲੋਹੀਆਂ ਵਾਲੇ, ਗਾਂਧੀ ਸਾਹਿਬ ਕਿੱਦਾਂ, ਠੀਕ ਹੋ? ਅੱਛਾ, ਲੋਹੀਆਂ ਤੋਂ ਤੁਸੀਂ। ਸੋ ਗਾਂਧੀ ਟੈਂਟ ਹਾਊਸ ਲੋਹੀਆਂ ਤੋਂ ਸਾਡੇ ਮੇਲੇ ਵੀ ਮੇਲੇ ਵਾਲੇ ਵੀ ਬੈਠੇ ਆ। ਸੋ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ। ਮਹਿਤਪੁਰ ਵਾਲੇ ਵੀ ਆਏ ਹੋਏ, ਮਹਿਤਪੁਰ ਤੋਂ ਸਾਈਡ ਤੋਂ ਮੇਰਾ ਪਿੰਡ ਪੈਂਦਾ, ਅਸੀਂ ਉੱਥੋਂ ਵੀ ਆਏ ਹੋਏ। ਸੋ ਦਰਬਾਰ ਦੇ ਨਾਲ ਜਿੰਨੀ ਵੀ ਸੰਗਤ ਜੁੜੀ ਹੈ, ਸਾਡੇ ਦਲਬੀਰ ਸਿੰਘ ਜੀ ਪ੍ਰਧਾਨ ਸਾਹਿਬ ਅੰਕਲ ਜੀ ਸਾਹਮਣੇ ਬੈਠੇ ਨੇ, ਤਮਾਮ ਜਿੰਨੀ ਵੀ ਸੰਗਤ, ਕਿਉਂਕਿ
ਹੈਲੋ, ਹੈਲੋ।
ਬਹੁਤ ਹੀ ਸਤਿਕਾਰਯੋਗ ਬਾਬਾ ਜੋਗੀ ਸ਼ਾਹ ਸਰਕਾਰ ਸਾਈਂ। ਹੈਲੋ।
ਸੋ ਮੁਅੱਜ਼ਜ਼ ਹਾਜ਼ਰੀਨ, ਇਸ ਉਰਸ ਦੀਆਂ, ਇਸ ਮੇਲੇ ਦੀਆਂ, ਸੋ ਸਾਈਂ ਜੀ ਨੂੰ, ਉਹਨਾਂ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਮੈਂ ਕੁਝ ਵੀ ਗਾਵਾਂ, ਕੁਝ ਵੀ ਕਹਾਂ, ਸਭ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਦਰਬਾਰਾਂ ਦੇ ਸਦਕੇ, ਇਹਨਾਂ ਸਰਕਾਰਾਂ ਦੇ ਸਦਕੇ ਦੁਨੀਆ ਅੱਜ ਗਾਓ, ਜਿਨ੍ਹਾਂ ਦਾ ਮੇਲਾ ਹੋ ਰਿਹਾ, ਜਿਨ੍ਹਾਂ ਨੂੰ ਯਾਦ ਕਰ ਰਹੇ ਹਾਂ। ਤੇ ਬਹੁਤ ਬਹੁਤ ਮੁਬਾਰਕਬਾਦ ਸਾਈਂ ਜੀ ਨੂੰ। ਸਾਈਂ ਜੀ ਦੇ ਮਾਤਾ ਜੀ ਸਪੈਸ਼ਲ ਤਸ਼ਰੀਫ ਰੱਖਦੇ ਨੇ, ਸਾਈਂ ਜੀ ਤਸ਼ਰੀਫ ਰੱਖਦੇ ਨੇ। ਤੇ ਮੇਲੇ ਦੇ ਨਾਲ ਨਾਲ ਇਹਦੇ ਲਈ ਵੀ ਮੁਬਾਰਕਬਾਦ ਬਣਦੀ ਹੈ। ਬਹੁਤ ਬਹੁਤ ਸ਼ੁਕਰਾਨਾ ਮਾਲਕ ਦਾ। ਸੋ ਸ਼ੁਕਰਗੁਜ਼ਾਰ ਹਾਂ ਸਾਈਂ ਜੀ ਦੇ, ਸਾਈਂ ਜੀ ਦੀ ਸੰਗਤ ਦੇ। ਸੋ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਦੁਨੀਆ ਭਰ ਦੀ ਸੁਰੀਲੀ ਆਵਾਜ਼ ਖਾਨ ਸਾਹਿਬ, ਮੇਰਾ ਪਿਆਰਾ ਭਾਣਜਾ, ਤੇ ਜਿਨ੍ਹਾਂ ਦੇ ਪਿਆਰੇ ਦੇ ਸਦਕੇ ਤੁਹਾਡੇ ਰੂਬਰੂ ਹੋ ਰਹੇ ਹੈ। ਤੇ ਜਿੰਨਾ ਵੀ ਟਾਈਮ
ਐਕਸ ਵੈਸੇ ਹੁੰਦਾ ਸਾਬਕਾ, ਪਰ ਤੁਸੀਂ ਮੌਜੂਦਾ ਹੀ ਹੈ ਨਾ। ਸਾਰੇ ਸਾਡੇ ਜਿੰਨੇ ਵੀ ਭਰਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਬੀ ਵੀਰ ਹੋਣੀ, ਕਬੱਡੀ ਵਾਲੇ ਜਿੰਨੇ ਵੀ ਵੀਰ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਬਾ ਜੀ ਚੜ੍ਹਦੀ ਕਲਾ ਰੱਖਣ, ਉਹਨਾਂ ਦੀ ਸਿਹਤ ਹਮੇਸ਼ਾ ਤੰਦਰੁਸਤ ਰਵੇ ਔਰ ਦਿਲਬਾਗ ਸਿੰਘ ਕੰਦੀ ਹੋਣੀ, ਸਾਰੇ ਵੀਰ, ਸਾਡੇ ਅੰਕਲ ਜੀ ਉਧਰ ਪਿੱਛੇ ਖੜੇ, ਅੰਗਰੇਜ਼ ਸਿੰਘ ਜੀ, ਇੱਕ ਵਾਰ ਇਹਨਾਂ ਲਈ ਜ਼ੋਰਦਾਰ ਤਾੜੀਆਂ, ਬਜ਼ੁਰਗਾਂ ਲਈ ਜ਼ੋਰਦਾਰ ਤਾੜੀਆਂ ਚਾਹੀਦੀਆਂ। ਸਾਡੇ ਕਮਲ ਕੁਮਾਰ ਜੀ, ਅੰਕਲ ਜੀ, ਸਾਡੇ ਮਾਮਾ ਜੀ, ਮੈਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਦਿੰਦਾ ਕਿਉਂਕਿ ਮੇਲੇ ਦੀਆਂ ਦੂਸਰੀ ਵਾਰ ਇੱਥੇ ਆਉਣ।
ਇੱਕ ਵਾਰ ਜ਼ੋਰਦਾਰ ਤਾੜੀ ਦੇ ਨਾਲ ਖਾਨ ਸਾਹਿਬ ਲਈ।
ਸੋ ਬਹੁਤ ਪਿਆਰ ਨਾਲ ਦੋਨਾਂ ਦੀ ਹਾਜ਼ਰੀ ਹੋਣੀ ਹੈ।